ਪੰਦਰਾਂ ਅਗਸਤ ਆਜ਼ਾਦੀ ਦਿਵਸ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆਈ ਹੈ। Amritsar ਸ਼ਹਿਰ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਗਏ ਨੇ, ਜਿਸ ਦੇ ਚੱਲਦੇ D C P law and order Alam Vijay Singh ਵੱਲੋਂ Amritsar ਦੇ India ਗੇਟ ਤੋਂ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਕੱਢਣ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਨੇ, ਉਹ ਸ਼ਹਿਰ ਛੱਡ ਕੇ ਭੱਜ ਜਾਣ। ਉਹਨਾਂ ਕਿਹਾ ਹੈ ਕਿ ਜੇਕਰ ਕੋਈ ਵੀ ਖਰਾਬੀ ਕਰੇਗਾ, ਉਸ ਨੂੰ ਨਹੀਂ ਬਖਸ਼ਿਆ ਜਾਵੇਗਾ। ਪੰਦਰਾਂ ਅਗਸਤ ਨੂੰ ਲੈ ਕੇ ਸਾਡੇ ਵੱਲੋਂ ਪੰਜ ਫੋਰਸ ਦੀਆਂ ਹੋਰ ਕੰਪਨੀਆਂ Amritsar ਸ਼ਹਿਰ ਵਿੱਚ ਤਾਇਨਾਤ ਕੀਤੀਆਂ ਗਈਆਂ ਨੇ।
ਇਸ ਕਰਕੇ ਕੱਢਿਆ ਜਾ ਰਿਹਾ ਜੀ।
ਆ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ, ਜਿਹੜਾ ਕਿ ਆਪਾਂ ਪਰਸੋਂ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਸ਼ੋਅ ਆਫ ਸਟਰੈਂਥ ਹੁੰਦੀ ਹੈ ਤੇ ਮਾੜੇ ਅਨਸਰ ਏਰੀਆ ਛੱਡ ਕੇ ਭੱਜ ਜਾਣ, ਤੇ ਕੋਈ ਵੀ ਸ਼ਰਾਰਤ ਜੇ ਕਿਸੇ ਨੇ ਕੀਤੀ ਤਾਂ ਉਹ he'll have to face the law.
ਤਾਂ ਕਿੰਨਾ ਕੁ ਇਲਾਕੇ 'ਚ ਕੱਢਿਆ ਜਾ ਰਿਹਾ ਜੀ?
ਇਹ ਪੂਰੇ Amritsar ਦੇ ਵਿੱਚ ਵੱਖ-ਵੱਖ ਥਾਂ- ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸਾਡੇ ਪੱਚੀ ਸੌ ਤੋਂ ਉੱਪਰ ਮੁਲਾਜ਼ਮ ਇਨਵੋਲਵਡ ਨੇ ਅੱਜ ਦੇ ਫਲੈਗ ਮਾਰਚ ਤੇ ਨਾਕਾਬੰਦੀ ਦੇ ਵਿੱਚ ਕਮਿਸ਼ਨਰੇਟ ਪੁਲਿਸ Amritsar ਦੇ ਵਿੱਚ। ਤੇ ਸਾਡੇ ਅ, ਅ, ਚੌਵੀ ਨਾਕੇ ਲੱਗੇ ਹੈ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ S H O, G Os up to the rank of C P ਸਾਹਿਬ, ਉਹ ਵੀ ਏਰੀਆ 'ਚ ਬਾਹਰ ਨੇ ਜੀ।
ਜੀ, ਤਾਂ ਇਹਦਾ ਮਕਸਦ ਕੀ ਹੈ ਫਲੈਗ ਮਾਰਚ ਦਾ ਮੇਨ?
ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਅ, ਡਰਾਵਾ ਹੁੰਦਾ ਹੈ। ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਅ, ਕੋਈ ਅ, ਖਰਾਬੀ ਕਰੂਗਾ ਤਾਂ ਅਸੀਂ we'll enforce strict action against him.
ਕੋਈ ਐਕਸਟਰਾ ਫੋਰਸ ਵੀ ਮੰਗਵਾਈ ਗਈ ਹੈ ਜੀ?
ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਿਊਟ ਕੀਤੀ ਹੈ, ਨਾਲ ਫੁੱਟ ਪੈਟਰੋਲਿੰਗ ਲਈ ਅਸੀਂ ਡਿਪਿਊਟ ਕੀਤੀ ਹੈ ਜੀ।
ਹੂੰ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ?
ਨਹੀਂ, ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਹਾਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ everybody is out in field.
ਤਾਂ ਤਕਰੀਬਨ ਹੁਣ ਤਿੰਨ ਦਿਨ ਸ਼ਹਿਰ 'ਚ ਇਸ ਤਰ੍ਹਾਂ ਹੀ ਰਹੇਗਾ ਜੀ?
ਇਹ ਪਿਛਲੇ ਪੂਰੇ ਪੰਦਰਾਂ ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ ਅਠਾਰਾਂ ਨਾਕੇ ਸੀਗੇ, ਹੁਣ ਅਸੀਂ ਚੌਵੀ ਨਾਕੇ ਕਰਤੇ।
ਹੂੰ।
Thank you.